ਜੀ ਸਮਾਜ ਦੇ ਵਿੱਚ ਲੈ ਕੇ ਜਾਂਦੇ ਹਾਂ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਅੱਜ ਦਾ ਜਿਹੜਾ ਤੁਹਾਨੂੰ ਤਕਰੀਬ ਦੇਣ ਦਾ ਮੇਰਾ ਮਨਕਵੇ ਹੈ ਕਿ ਮੈਂ ਬਸਿੰਡੇ ਦੀ ਜਿਹੜੀ ਪ੍ਰਾਣੀ ਰੂਪ ਰੇਖਾ ਹੈ ਥੋੜੀ ਹੋਰ ਡਿਸਕਸ ਕਰਨੀ ਚਾਹੁੰਦਾ ਹੈ ਬਸਿੰਡਾ ਸ਼ਹਿਰ ਜਿਹੜਾ ਸੀ ਇਹ तकरीबन ਰੇਲਵੇ ਸਟੇਸ਼ਨ ਤੋਂ ਕਿਲੇ ਦੇ ਆਲੇ ਦੁਆਲੇ ਤੱਕ ਪਸਿਆ ਹੋਇਆ ਸੀ ਔਰ ਬਾਕੀ ਸ਼ਹਿਰ ਸਾਰਾ ਬੱਖ-ਬੱਖ ਰੇਲ ਲਾਈਨਾਂ ਦੇ ਨਾਲ ਉਦੋਂ ਬਾਹਰ ਆਬਾਦੀਆਂ ਨਹੀਂ ਸੀ। ਔਰ ਬੜੇ ਜਿਹੜੀਆਂ ਆਬਾਦੀਆਂ ਬਾਹਰ ਦੇ ਵਿੱਚ ਕੁਝ ਬਾਹਰ ਬਸੀਆਂ ਵੀ ਉਹਨਾਂ ਵਾਸਤੇ ਬਹੁਤ ਵੱਡੀ ਦਿੱਕਤ ਸੀ ਸ਼ਹਿਰ ਦੇ ਵਿੱਚ ਐਂਟਰੀ ਹੋਣੀ ਜਾਂ ਬਾਹਰ ਰੋਡ ਦੇ ਉੱਤੇ ਜਾਣਾ। ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਜਿਹੜੀ ਡੱਬ ਵਾਲੀ ਰੋਡ ਦੇ ਉੱਤੇ ਔਰ ਮਾਨਸਾ ਰੋਡ ਦੇ ਉੱਤੇ ਪੁਲ ਨੇ ਲੋਕਾਂ ਨੂੰ ਸੁਹੂਰਤ ਦਿੱਤੀ ਆਵਾਜ਼ ਆ ਵੀਦੀ ਪਰ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਅਜਿਹੇ ਬੋਟਲネック ਹੈ ਜਿੱਥੇ ਐਡੀ ਆਬਾਦੀ ਨੂੰ ਨਿਕਲਣ ਵਾਸਤੇ ਫਾਰਟਕਾਂ ਨੂੰ ਖਤਮ ਕਰਕੇ ਉੱਥੇ ਪੁਲਾਂ ਦਾ ਹੋਣਾ ਜ਼ਰੂਰੀ ਆ ਰੇਲਵੇ ਲਾਈਨਾਂ ਦੇ ਉੱਪਰ ਦੀ ਝੰਡ ਵਿੱਚ ਤੁਹਾਨੂੰ ਪਤਾ ਹੈ ਕਿ ਛਾੜੇ ਜਿਹੜੇ ਇੱਥੇ ਕੰਮ ਹੈ ਦੋ ਪੁਲਾਂ ਦੇ ਕੰਮ ਲਗਾਤਾਰ ਚੱਲ ਰਹੇ ਹੈ ਇਹ ਕਲਿਹੜਾ ਪੁਲ ਆਂਪੁਰ ਪਰਬਤੀ ਵਾਲ ਖੁੱਲਣਾ ਹੈ ਉਹ ਤਕਰੀਬਨ 26 ਮਈ ਦੇ ਲਾਸਟ ਤੱਕ ਸੁਭਾਵਨਾ ਹੈ ਵੀ ਉਸ ਨੂੰ ਸ਼ੈਲੀ ਚਾਲੂ ਕਰ ਦਿਆਂਗੇ ਪਰ ਜਿਹੜਾ ਦੂਜਾ ਪੁਲ ਹੈ ਮਲਤਾਨੀਆਂ ਰੋਡ ਦਾ ਪੁਲ ਉਸ ਦੇ ਉੱਤੇ ਵੀ ਕੰਮ ਜਿਹੜਾ ਪਹਿਲਾਂ ਨਾਲੋਂ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਔਰ ਉਹ ਵੀ ਆਉਣ ਵਾਲੇ ਥੋੜੇ ਸਮੇਂ ਦੇ ਵਿੱਚ ਉਸ ਨੂੰ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ। ਔਰ ਉਸ ਦੇ ਨਾਲ ਜਿਹੜੀ ਅਨਾਜ ਮੰਡੀ ਹੈ ਜਾਂ ਪਿੰਡਾਂ ਦੇ ਵਿੱਚੋਂ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਆਵਾਜਾਈ ਦਾ ਵਧੀਆ ਸਾਧਨ ਮਿਲੇਗਾ। ਪਰ ਇਸ ਤੋਂ ਇਲਾਵਾ ਵੀ ਸ਼ਹਿਰ ਦੇ ਬਹੁਤ ਛਿਆਂ ਦੇ ਵਿੱਚ ਅਜਿਹੀਆਂ ਵਾਦੀਆਂ ਸੀ ਜਿੱਥੇ ਰੇਲਵੇ ਲੈਣਾ ਉਹਨਾਂ ਵਾਦੀਆਂ ਨੂੰ ਰੋਕੀ ਬੈਠੀਆਂ ਸੀ। ਮੇਰੇ ਦੱਸਣ ਦਾ ਮਤਲਬ ਜਨਤਾਨਗਰ ਹੈ। ਜਨਤਾਨਗਰ ਦੇ ਉੱਤੇ ਦੋ ਰੇਲਵੇ ਫਾਟਕ ਨੇ ਦਾ ਫਰੋਜ਼ਪੁਰ ਰੇਲ ਲਾਈਨ ਜਿਹੜਾ ਲੌਂਗ ਸਿੰਸ ਸਰੰਦਗਣਾੜਾ ਹੈ ਉਸ ਦੇ ਉੱਤੇ 50 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਬਜਟ ਫੰਕਸ਼ਨ ਸੀ ਉਹ ਪੁੱẩnਾ ਹੋਰ ਉਸ ਦੇ ਲਈ ਜਿਹੜੀ ਦਿੱਕਤ ਸੀ ਹੁਣ ਤਾਂ ਲੋਕ ਸ਼ਾਇਦ ਸਮਝਦੇ ਸੀ ਕਿ ਉਹਦੀ ਡਿਲੇ ਕਿਉਂ ਹੋ ਰਹੀ ਹੈ ਉਹ ਤੇ ਉੱਤੇ ਦਿੱਕਤ ਸੀ ਕਿ ਪਹਿਲਾਂ ਜਿਹੜੇ ਪੈਸੇ ਸੀ ਜਮ੍ਹਾਂ ਕਰਾਤੇ ਜਾਂਦੇ ਸੀ ਜਿਹੜੇ ਕੋਈ ਟ੍ਰਾਂਸਪੋਰਟੇ ਜਾਣੇ ਸੀ ਫੋਰੈਸਟ ਲੈਂਡ ਦੇ ਹੁਣ ਸੈਂਟਰ ਸਰਕਾਰ ਨੇ ਰੂਲ ਬਦਲਤੇ ਉਹਨਾਂ ਨੇ ਜ਼ਮੀਨ ਮੰਗਣੀ ਸ਼ੁਰੂ ਕੀਤੀ ਉੱਥੇ 8.5 ਏਕੜ ਜ਼ਮੀਨ ਪਹਿਲਾਂ ਕੜੈ ਲਿਪਿੰਡ ਦਿੱਤੀ ਗਈ ਸੀ ਔਰ ਕਤਿਗ ਨਾਲਾਂ ਜ਼ਮੀਨ ਦੀ ਹੋਰ ਜ਼ਰੂਰਤ ਸੀ ਔਰ 50 ਕਰੋੜ ਰੁਪਿਆ ਸੈਂਕਸ਼ਨ ਹੋਣ ਦੇ ਬਾਵਜੂਦ ਵੀ ਉਹ ਜ਼ਮੀਨ ਨਾ ਮਿਲਣ ਕਰਕੇ ਕਿਉਂਕਿ ਉਹਨਾਂ ਦੀ ਕੰਡੀਸ਼ਨ ਸੀ ਕਿ ਇਹ ਸਾਡੇ ਫੋਰੈਸਟ ਏਰੀਆ ਦੇ ਨਾਲ ਚਾਹੀਦੀ ਹੈ ਔਰਸ ਦੀ ਸੈਂਕਸ਼ਨ ਨਾ ਮਿਲਣ ਕਰਕੇ ਕਿਉਂਕਿ ਸਾਨੂੰ 31 ਕਨਾਲਾਂ ਜ਼ਮੀਨ ਹੋਰ ਉਪਲਬਧ ਨਹੀਂ ਸੀ ਹੋਈ ਉਹਦੇ ਟੈਂਡਰ ਨਹੀਂ ਸੀ ਕਰ ਸਕੇ ਮੈਂ ਤੁਹਾਨੂੰ ਇਹ ਗੱਲ ਬੜੀ ਖੁਸ਼ੀ ਨਾਲ ਦੱਸਣਾ ਚਾਹੁੰਦਾ ਹਾਂ ਔਰ ਸਾਰੇ ਔਰਸ ਇਲਾਕੇ ਦੇ ਜਿਹੜਾ ਰੈਣਾ ਤੋਂ ਪਾਰ ਵਾਦੀਆਂ ਨੇ ਭਾਵੇਂ ਪਰਸਨ ਨਗਰ ਹੋਵੇ ਜੀਵ ਗਾਂਧੀ ਕ로ਨੀ ਹੋਵੇ ਜਾਂ ਜਨਤਾ ਨਗਰ ਹੋਵੇ ਜਾਂ ਪ੍ਰਤਾਪ ਨਗਰ ਹੋਵੇ ਕਿ ਸਾਨੂੰ 34 25 ਨੂੰ ਇਹ ਜਿਹੜੀ ਸੈਂਕਸ਼ਨ ਹੈ 45 ਕਨਾਲ ਜ਼ਮੀਨ ਦੀ ਸਾਨੂੰ ਹੋਰ ਮਿਲ ਚੁੱਕੀ ਹੈ ਜਿਹੜਾ ਅਸੀਂ ਬੜੀ ਜਲਦੀ ਕਿਉਂਕਿ ਉਸ ਤੋਂ ਬਾਅਦ ਇਹਦੀ ਟਰਾਂਸਫਰ ਹੋਣੀ ਹੁੰਦੀ ਹੈ ਵਿਭਾਗ ਦੇ ਨਾਂ ਅਸੀਂ ਇਹ ਜ਼ਮੀਨ ਵੀ ਜਿਹੜੀ 31 ਕਨਾਲ ਦੀ ਲੋੜ ਹੈ ਉਹ ਟਰਾਂਸਫਰ ਕਰਕੇ ਜਨਤਾਨਗਰ ਜਿਹੜਾ ਫਰੋਟਪੁਰ ਲਾਈਨ ਕੋਲ ਹੈ ਉਸ ਦੇ ਟੈਂਡਰ ਕਰ ਦਿਆਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਇਲਾਕੇ ਨੂੰ ਬੜੀ ਵੱਡਾ ਵੱਡਾ ਜਿਹੜਾ ਇਸ ਦਾ ਫਾਇਦਾ ਹੋਏਗਾ ਔਰ ਇਸੇ ਤਰ੍ਹਾਂ ਕੱਲਾ ਇੱਥੇ ਨਹੀਂ ਉਸ ਤੋਂ ਅੱਗੇ ਵੀ ਇੱਕ ਪੁਲ ਹੋਰ ਹੈ ਜਿਹੜਾ ਅਵੋਰਨ ਕ੍ਰੋਸ ਕਰਦਾ ਜਨਤਨਗਰ ਤੋਂ ਸਰੰਦ ਕਨਾਲ ਦੇ ਨਾਲ ਮੇਰੀ ਕੋਸ਼ਿਸ਼ ਸੀ ਕਿ ਉਸ ਪੁਲ ਨੂੰ ਥਰੂ ਕੀਤਾ ਜਾਵੇ ਕਿਉਂਕਿ ਇਸ ਦੇ ਨਾਲ ਜਿਹੜਾ ਪਹਿਲਾ ਪੁਲ ਹੈ ਜਿਹੜੀ 33 ਫੁੱਟ ਚੌੜੀ ਸੜਕ ਰਿੰਗ ਰੋਡ ਤੱਕ ਬਣਨੀ ਹੈ ਇਹਦੀ ਪੜੀ ਦੇ ਉੱਤੇ 50 ਕਰੋੜ ਦੇ ਵਿੱਚ ਉਸ ਦੇ ਲਈ ਵੀ ਮੈਂ ਰੇਲਵੇ ਮਿਨਿਸਟਰ ਨੂੰ ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਕਿ ਇਸ ਨੂੰ ਆਪਾਂ ਅੱਗੇ ਮੂਵ ਕਰੀਏ ਉਸ ਦੇ ਲਈ ਜਿਹੜਾ ਇੱਕ ਚਿੱਠੀ ਹੈ ਜਿਹੜੀ ਮੈਂ ਰੇਲਵੇ ਮਿਨਿਸਟਰ ਨੂੰ ਇਹ ਲਿਖੀ ਹੈ ਮੈਂ ਆਪਦੇ ਵੱਲੋਂ ਡੀਓ ਲਿਖ ਕੇ ਭੇਜਿਆ ਕਿ ਇਸ ਏਰੀਆ ਦੇ ਵਿੱਚ ਜਿਹੜਾ ਉਸ ਪੁਲ ਨੂੰ ਕ੍ਰਾਸ ਕਰਨਾ ਬੜਾ ਜ਼ਰੂਰੀ ਹੈ ਔਰ ਉਹਦੇ ਨਾਲ ਨਾਲ ਹੀ ਸਾਡੇ ਉਸ ਇਲਾਕੇ ਦੇ ਵੀ ਜਿੱਥੇ 70-80 ਹਜ਼ਾਰ ਦੀ ਆਬਾਦੀ ਹੈ ਕੋਈ ਰੋਡ ਇਹੀ ਨਹੀਂ ਜਿਹੜੀਆਂ ਮੇਜਰ ਰੋਡ ਨੂੰ ਟੱਚ ਕਰਦੀ ਹੋਵੇ ਇਸ ਪੁਲ ਤੋਂ ਇਵਾ ਮੈਂ ਪ੍ਰਪੋਜ਼ਲੇ ਵੀ ਭੇਜੀ ਹੈ ਕਿ ਉਸ ਤੋਂ ਸਿੱਧੀ ਰੋਡ ਜਿਹੜੀ ਹੈ ਮਲੋਟ ਰੋਡ ਨੂੰ ਮੜਾ ਦਿੱਤੀ ਜਾਵੇ ਤਾਂ ਕਿ ਉਸ ਇਲਾਕੇ ਦੇ ਲੋਕ ਜਦੋਂ ਕੋਈ ਹੈਵੀ ਵਹੀਕਲ ਆਉਂਦੇ ਨੇ ਜਾਂ ਉਸ ਇਲਾਕੇ ਦੀ ਨਿਕਾਸੀ ਹੈ ਵੱਡੀਆਂ ਸੜਕਾਂ 'ਤੇ ਹੀ ਤਰੀਕੇ ਨਾਲ ਹੋ ਸਕੇ ਮੈਂ ਇਸ ਦੇ ਨਾਲ ਨਾਲ ਹੀ ਤਾਨੂੰ ਦੱਸਣਾ ਚਾਹਣਾ ਹੈ ਕਿ ਮੈਂ ਸਰਵੇ ਸਾਰੇ ਪੁੜਾਂ ਦਾ ਕੀਤਾ ਕਿ ਇੱਕ ਜਿਹੜਾ ਪੁਲਾ ਰੇਲਵੇ ਫਟਕ ਹੈ ਜਿਹੜਾ ਰੋਡ ਜਾਂਦੀ ਹੈ ਹਾਜੀ ਰਤਨ ਰੋਡ ਬਰਿੰਦਾ ਕੈਮੀਕਲ ਨੂੰ ਜਾਂਦੀ ਹੈ ਇਸ ਦੇ ਨਾਲ ਲੱਗਦੀਆਂ ਜਿਹੜੀਆਂ ਆਬਾਦੀਆਂ ਭਾਵੇਂ ਦੀਪ ਸਿੰਘ ਨਗਰ ਹੈ ਭਾਵੇਂ ਉਸ ਤੋਂ ਅੱਗੇ ਜਿਹੜੇ ਉਦਮ ਸਿੰਘ ਨਗਰ ਹੈ ਬੰਗੀ ਨਗਰ ਹੈ ਉਸ ਤੋਂ ਪਲੀਆਂ ਆਬਾਦੀਆਂ ਜਦੋਂ ਆਉਂਦੀਆਂ ਨੇ ਇਹ ਫਾਟਕ ਦੇ ਉੱਤੇ ਬਹੁਤ ਵੱਡਾ ਜਾਮ ਲੱਗ ਜਾਂਦਾ ਹੈ। ਔਰ ਇੱਕ ਦੋ ਵਾਰ ਲੋਕਾਂ ਨੇ ਉਹਦਾ ਪ੍ਰੋਟੈਸਟ ਵੀ ਕੀਤਾ ਔਰ ਮੈਨੂੰ ਵਾਰ-ਵਾਰ ਇਸ ਗੱਲ ਵਾਸਤੇ ਅਪਰੋਚ ਕੀਤਾ ਕਿ ਉੱਥੇ ਵੀ ਇੱਕ ਪੁਲ ਬਣਨਾ ਚਾਹੀਦਾ ਹੈ। ਮੈਂ ਉਸ ਦੇ ਲਈ ਸਾਡੇ ਮਾਨਯੋਗ ਜਿਹੜੇ ਕੇਂਦਰ ਦੇ ਰੇਲਵੇ ਮਿਨਿਸਟਰ ਨੇ ਉਹਨਾਂ ਨੂੰ ਚਿੱਠੀ ਲਿਖੀ ਹੈ। ਮਿਨਿਸਟਰੀ ਆਫ ਰੇਲਵੇਜ਼ ਨੂੰ ਇਹ ਉਹ ਲੈਟਰ ਹੈ ਜਿਹਦੇ ਰਾਹੀਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਫਾਟਕ ਰੂਖ ਖਤਮ ਕਰਨ ਵਾਸਤੇ ਇਥੇ ਯੂਆਰਬੀ ਅੰਡਰਬ੍ਰਿਜ ਬਣਾ ਲਤਾ ਜਾਵੇ ਤਾਂ ਕਿ ਉਸ ਇਲਾਕੇ ਦੇ ਲੋਕਾਂ ਦੀ ਜਿਹੜੀ ਨਿਕਾਸੀ ਹੈ ਉਹ ਸੌਖੀ ਹੋ ਸਕੇ ਔਰ ਬਿਲਕੁਲ ਸ਼ਹਿਰ ਦੇ ਨਾਲ ਲੱਗਦਾ ਏਰੀਆ ਹੈ ਸਭ ਤੋਂ ਨੇੜੇ ਦਾ ਏਰੀਆ ਹੈ ਹਸਪੀਟਲ ਨੂੰ ਕਚਹਿਰੀਆਂ ਨੂੰ ਸਕੂਲਾਂ ਨੂੰ ਪਰ ਉਹ ਪੁਲ ਉੱਪਰ ਦੀ ਹੋਣ ਕਰਕੇ ਬਹੁਤ ਦੂਰ ਪੈਂਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਪੁਲ ਵੀ ਬਣਾਵਾਂਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਸ ਦੇ ਵਿੱਚ ਉਹਨਾਂ ਨੂੰ ਇਹ ਜਤਾਇਆ ਕਿ ਰੇਲਵੇ ਗਵਰਨਮੈਂਟ ਦੀ ਪਾਲਿਸੀ ਸੀ ਇਹ ਦੋਵੇਂ ਪੁਲ ਜਿਹੜੇ ਆ ਰੇਲਵੇ ਅੰਡਰਬ੍ਰਿਜ ਜਿਹੜਾ ਅੰਡਰਪਾਸ ਹੈ ਇਹ ਕ੍ਰੋਸਿੰਗ ਐਕਟ 140 ਸੀ ਅਵਲੀਕ 2 ਈ ਹੈ ਜਿਹੜਾ ਧੂਰੀ ਪਟਿਆਲਾ ਰੇਲਵੇ ਲਾਈਨਾਂ ਜਿਹਦੀ ਮੈਂ ਜ਼ਿਕਰ ਕੀਤਾ ਹੈ ਜਿਹੜਾ ਬਠਿੰਡਾ ਕੈਮੀਕਲ ਵੱਲ ਜਾਂਦਾ ਔਰ ਦੂਜਾ ਹੈ ਸੀ ਅਵਲੀਕ 1 ਅਵਲੀਕ 2 ਟੀ ਬਠਿੰਡਾ ਇਹ ਆ ਉਹ ਰੇਲਵੇ ਲਾਈਨ ਦੇ ਉੱਤੇ ਇਹਨਾਂ ਦੋਹਾਂ ਪੁਲਾਂ ਨੂੰ ਕਿਉਂਕਿ ਰੇਲਵੇ ਜਿਹੜਾ ਮਹਿਕਮਾ ਹੈ ਸੈਂਟਰਲ ਗਵਰਨਮੈਂਟ ਦੀ ਨੀਤੀ ਸੀ ਕਿ ਸਾਰੇ ਇੰਡੀਆ ਦੇ ਵਿੱਚੋਂ ਜਿਹੜੇ ਆਨਮੈਂਡ ਫਾਟਕ ਨੇ ਉਹਨਾਂ ਨੂੰ ਖਤਮ ਕਰਨਾ ਹੈ ਉਹ ਪਿਛਲੀਆਂ ਪ੍ਰਪੋਜ਼ਲ ਦੇ ਵਿੱਚ ਪਿਛਲੇ ਬਜਟ ਦੇ ਵਿੱਚ ਉਹਨਾਂ ਨੇ ਪਾ ਕੇ ਕਾਫੀ ਖਤਮ ਕੀਤੇ ਨੇ ਹੁਣ ਜਿਹੜੀ ਸਰਕਾਰ ਦੀ ਨਵੀਂ ਪਾਲਸੀ ਹੈ ਉਸ ਦੇ ਤਹਿਤ ਉਹਨਾਂ ਨੇ ਪਾਸ ਕੀਤਾ ਸੀ ਕਿ ਅਸੀਂ ਮੈਂਡ ਫਾਟਕ ਜਿੱਥੇ ਫਾਟਕ ਲੱਗੇ ਆ ਉੱਥੇ ਬੰਦਾ ਹੁੰਦਾ ਉਹਨਾਂ ਨੂੰ ਵੀ ਖਤਮ ਕਰਨਾ ਹੈ ਉਸ ਦੇ ਲਈ ਮੈਂ ਉਸ ਪਾਲਿਸੀ ਦੇ ਤਹਿਤ ਉਹਨਾਂ ਤੋਂ ਮਦਦ ਮੰਗੀ ਹੈ ਮੈਂ ਆਸ ਕਰਦਾ ਹਾਂ ਕਿ ਬਟਿੰਡਾ ਸ਼ਹਿਰ ਕਿਉਂਕਿ ਚਾਰ ਫੇਰੇ ਵੱਧ ਰਿਹਾ ਹੈ ਅਗਰੇ ਪੂਰ ਬਣ ਜਾਣਗੇ ਤੇ ਸ਼ਹਿਰ ਦੀ ਵਾਦੀ ਹੈ ਜਿਹੜੀ ਸਾਰੇ ਸਾਈਡਾਂ ਤੋਂ ਬਟਿੰਡੇ ਸ਼ਹਿਰ ਦੇ ਨਾਲ ਜੁੜ ਜਾਏਗੀ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਏਗੀ ਮੈਂ ਸਮਝਦਾ ਮੇਰੇ ਲੋਕਾਂ ਦੀ ਬਹੁਤ ਵੱਡੀ ਜਿਹੜੀ ਸੇਵਾ ਹੈ ਅਗਰੇ ਸਿਰੇ ਚੜ ਜਾਂਦੇ ਨੇ ਕਿਉਂਕਿ ਇਕੱਲਾ ਅਸੀਂ ਸੈਂਟਰ ਗਵਰਨਮੈਂਟ ਨਹੀਂ ਅਸੀਂ ਆਪ ਦੀ ਸਰਕਾਰ ਨੂੰ ਵੀ ਡੈਫਟਿਕ ਮਿਸ਼ਨ ਵੱਲੋਂ ਪੀਡਬਲਯੂਡੀ ਸੈਕਟਰੀ ਸ਼੍ਰੀ ਰਵੀ ਭਗਤ ਜੀ ਨੂੰ ਇਹ ਲਿਖ ਕੇ ਭੇਜਿਆ ਗਿਆ ਤਾਂ ਕਿ ਪੰਜਾਬ ਸਰਕਾਰ ਇਸ ਦੇ ਉੱਤੇ ਅਗਲੀ ਕਾਰਵਾਈ ਸ਼ੁਰੂ ਕਰਵਾਵੇ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਆਬਾਦੀਆਂ ਜਿਹੜੀਆਂ ਇਹ ਬਹੁਤ ਵਧੀਆ ਆਵਾਜਾਵੀ ਦੇ ਸਾਧਨਾਂ ਦੇ ਨਾਲ ਸੁਖੀ ਹੋ ਜਾਣਗੀਆਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ